ਪਹਿਲਾਂ ਪੁਰਾਣੇ ਟਾਈਮਾਂ 'ਚ ਸਪੋਰਟਸ ਨੂੰ ਇੰਨੀ ਤਵੱਜੋ ਐਡੂ ਜਿਹੜੀ ਹੈਗੀ ਇਹਨੂੰ ਮੁੱਦਾ ਨਹੀਂ ਬਣਾਇਆ ਜਾਂਦਾ ਸੀਗਾ। ਬੈਠੇ ਖੋ ਖੋ ਖੇਡਦੇ ਅਸੀਂ ਸੁਣਦੇ ਹਾਂ, ਬਾਸਕਟਬਾਲ ਖੇਡਦੇ ਸੀ, ਸਭ ਆਪਣੇ ਤੌਰ ਤੇ ਖੇਡਦੇ ਸੀ। ਹੁਣ ਤਾਂ ਹੁਣ ਤਾਂ ਮੋਬਾਈਲ ਫੋਨ ਦਾ ਜ਼ਮਾਨਾ ਆ ਗਿਆ ਸਰ।
ਹੂੰ ਗੇਮ ਚੱਲਦੀ ਸੀ। ਹਾਂ, ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਾਜ ਮਹਿੰਦਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਚੁਣਾਵ ਖੰਨੇ ਸ਼ਹਿਰ ਦੇ ਜਿਹੜੇ ਹੈ ਬਿਗਲ ਵੱਜਿਆ ਸੀ, ਪਰ ਕੁਝ ਕਾਰਨਾਂ ਕਰਕੇ ਜਿਹੜੀ ਹੈ ਚੁਣਾਵ ਸਥਗਿਤ ਕਰ ਦਿੱਤੇ ਗਏ ਸੀ। ਪਰ ਹੁਣ ਦੁਬਾਰਾ ਜਿਹੜਾ ਹੈ ਇੱਕ ਵਾਰ ਤੋਂ ਫੇਰ ਚੁਣਾਵਾਂ ਦਾ ਬਿਗਲ ਵੱਜ ਚੁੱਕਿਆ ਔਰ ਖੰਨੇ ਸ਼ਹਿਰ ਦਾ ਮਾਹੌਲ ਗਰਮਾ ਚੁੱਕਿਆ ਹੈ। Ellection ਜਿਹੜੇ ਨੇ ਹੁਣ ਇਕੱਤੀ ਤਰੀਕ ਤੋਂ ਬਾਅਦ ਕਿਸੇ ਟਾਈਮ ਵੀ ਹੋ ਸਕਦੇ ਨੇ, ਚਾਹੇ ਸੱਤ ਤਰੀਕ ਦੀ ਗੱਲ ਕਰ ਲਈਏ ਜਾਂ ਬਾਈ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੇ ਇਹ ਚੁਣਾਵ ਨੇ ਇਹ ਹੋਣ ਜਾ ਰਹੇ ਨੇ। ਇਹਦੇ ਸੰਬੰਧ ਦੇ ਵਿੱਚ ਜਿਹੜੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ ਤੇ ਕੈਂਡੀਡੇਟ ਆਪਣੇ ਆਪਣੇ ਜਿਹੜੇ ਨੇ ਵੋਟਰਾਂ ਨੂੰ ਮਿਲਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਇਸ ਵਾਰ ਦੋ ਜਿਹੜੀਆਂ ਨੇ ਸੰਸਥਾਵਾਂ ਮੈਦਾਨ ਦੇ ਵਿੱਚ ਨੇ, ਇੱਕ ਪਾਸੇ ਕਾਂਗਰਸ ਪੱਖੀ ਜਿਹੜੇ ਕੈਂਡੀਡੇਟ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ ਤੇ ਦੂਸਰੇ ਪਾਸੇ ਭਾਜਪਾ ਪੱਖੀ ਜਿਹੜੇ ਕੈਂਡੀਡੇਟ ਨੇ ਉਹ ਵੀ ਚੁਣਾਵ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ। ਖੰਨੇ ਸ਼ਹਿਰ ਦਾ ਇਹ ਚੁਣਾਵ ਐਮਐਲਏ ਦੇ ਚੁਣਾਵਾਂ ਤੋਂ ਵੀ ਬੜਾ ਮੰਨਿਆ ਜਾਂਦਾ ਹੈ, ਕਿਉਂਕਿ ਇਹਦੇ ਵਿੱਚ ਲਗਭਗ ਛੇ ਹਜ਼ਾਰ ਦੇ ਕਰੀਬ ਵੋਟਰ ਨੇ ਜਿਨ੍ਹਾਂ ਨੇ ਆਪਣੀ ਵੀਹ ਵੋਟਾਂ ਜਿਹੜੀਆਂ ਨੇ ਇੱਕ ਮੈਂਬਰ ਨੇ ਉਮੀਦਵਾਰ ਨੂੰ ਪਾਣੀਆਂ ਹੁੰਦੀਆਂ ਨੇ ਤੇ ਲਗਭਗ ਪੈਂਤੀ ਤੋਂ ਚਾਲੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਕਿਉਂਕਿ ਟਰਸਟ ਬਹੁਤ ਬੜਾ ਹੈ। ਚੁਣਾਵ ਜਿਹੜੇ ਨੇ ਸਿਰ ਦੇ ਉੱਪਰ ਨੇ ਤੇ ਕੈਂਡੀਡੇਟ ਜਿਹੜੇ ਨੇ ਹੁਣ ਉਹ ਮਿਲ ਰਹੇ ਨੇ ਆਪਣੇ ਆਪਣੇ ਵੋਟਰਾਂ ਨੂੰ। ਦੋਸਤੋ, ਸਕੂਲ ਮੈਨੇਜਮੈਂਟ ਦੇ ਵਿੱਚ ਇਸ ਵਾਰ ਐਸੇ ਉਮੀਦਵਾਰ ਚਾਹੀਦੇ ਨੇ ਜਿਹੜੇ ਉਮੀਦਵਾਰ ਜੇ ਆਪਾਂ ਕਹਿ ਦਈਏ ਕਿ ਕੁਝ ਸਕੂਲਾਂ ਵਾਸਤੇ ਕਰਨਾ ਚਾਹੁੰਦੇ ਨੇ, ਜਿਨ੍ਹਾਂ ਦੇ ਮਨਾਂ ਦੇ ਵਿੱਚ ਹੈ ਕਿ ਅਸੀਂ ਸਕੂਲ ਮੈਨੇਜਮੈਂਟ ਵਾਸਤੇ ਕੁਝ ਕਰੀਏ, ਜੇ ਡਿਵੈਲਪਮੈਂਟ ਕਰੀਏ। ਇਸੇ ਚੀਜ਼ ਨੂੰ ਲੈ ਕੇ ਕੁਝ ਨੌਜਵਾਨ ਜਿਹੜੇ ਨੇ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਰ ਰਹੇ ਨੇ। ਦੋਸਤੋ, ਨੌਜਵਾਨਾਂ ਦੀ ਗੱਲ ਕਰੀਏ ਕਿ ਨੌਜਵਾਨਾਂ ਦੇ ਵਿੱਚ ਇੱਕ ਹੌਸਲਾ ਹੁੰਦਾ ਹੈ ਕੁਝ ਕਰਨ ਦਾ। ਸੋ ਅੱਜ ਮੈਂ ਜਿਸ ਸ਼ਖਸੀਅਤ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਿਹਾ, ਖੰਨੇ ਸ਼ਹਿਰ ਦਾ ਇੱਕ ਨਾਮ, ਇੱਕ ਪਰਿਵਾਰ, ਘਈ ਪਰਿਵਾਰ। ਘਈ ਪਰਿਵਾਰ ਉਹ ਨਾਮ ਹੈ ਜਿਹੜਾ ਇੰਡਸਟਰੀਲਿਸਟ ਵੀ ਹੈ ਤੇ ਆਮ ਲੋਕਾਂ ਦੀ ਸੇਵਾ ਵਾਸਤੇ ਵੀ ਹਮੇਸ਼ਾ ਹੀ ਤਤਪਰ ਰਹਿੰਦਾ ਹੈ। ਮੇਰੀ ਮੁਰਾਦ ਸੰਜੇ ਘਈ ਜੀ ਮੇਰੇ ਨਾਲ ਬੈਠੇ ਨੇ। ਇਹਨਾਂ ਦੇ ਸਪੁੱਤਰ ਜਿਹੜੇ ਨੇ ਉਹ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਰ ਰਹੇ ਨੇ, ਕੁਝ ਨਵਾਂ ਲੈਣ ਲਈ ਤਮੰਨਾ ਰੱਖਦੇ ਹੋਏ ਕਿ ਮੈਂ ਕੁਝ ਮੈਨੇਜਮੈਂਟ ਵਾਸਤੇ ਨਵਾਂ ਕਰਨਾ ਚਾਹੁੰਦਾ ਹਾਂ। ਇਸੇ ਚੀਜ਼ ਨੂੰ ਲੈ ਕੇ ਅੱਜ ਜਿਹੜੇ ਨੇ ਘਈ ਸਾਹਿਬ ਮੇਰੇ ਨਾਲ ਬੈਠੇ ਨੇ, ਇਹਨਾਂ ਨੇ ਵੀ ਜਿਹੜਾ ਹੈ ਕਾਗਜ਼ ਦਾਖਲ ਕੀਤੇ। ਘਈ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਪਰ।
ਨਮਸਕਾਰ ਅੰਕਲ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬੇਟਾ, ਚੁਣਾਵ ਮੈਨੇਜਮੈਂਟ ਦੇ ਚੁਣਾਵ, ਮੈਂ ਪਹਿਲਾਂ ਗੱਲ ਕੀਤੀ ਕਿ ਐਮਐਲਏ ਦੇ ਚੁਣਾਵਾਂ ਤੋਂ ਬੜੇ ਚੁਣਾਵ ਨੇ ਇਹ। ਕਿਆ ਥੀਮ ਲੈ ਕੇ ਤੁਸੀਂ ਜਿਹੜਾ ਹੈ ਇਸ ਵਾਰ ਚੋਣ ਮੈਦਾਨ ਦੇ ਵਿੱਚ ਜਿਹੜੇ ਹੈ ਕਾਗਜ਼ ਦਾਖਲ ਕੀਤੇ ਨੇ?
ਸਰ, ਚੁਣਾਵ ਜਿਹੜਾ ਹੈਗਾ, ਇਹ ਬੜਾ ਇੰਟਰਸਟਿੰਗ ਚੁਣਾਵ ਸਾਡੀ ਬਚਪਨ ਤੋਂ ਹੀ ਅਸੀਂ ਦੇਖਦੇ ਆਏ ਹਾਂ ਕਿ ਮੈਨੇਜਮੈਂਟ ਦਾ ਜਿਹੜਾ ਕਰੇਜ਼ ਹੈਗਾ ਚੁਣਾਵ ਦਾ, ਅਸੀਂ ਵੀ ਬੜੇ ਉਤਸੁਕ ਹੁੰਦੇ ਸੀਗੇ। ਬਟ ਪਰਮਾਤਮਾ ਦੀ ਮਿਹਰ ਹੈ, ਅੱਜ ਆਪ ਇਹਦੇ ਵਿੱਚ ਉਤਰਨ ਦੀ ਮੌਕਾ ਪਰਮਾਤਮਾ ਨੇ ਦਿੱਤਾ ਹੈ, ਕਿਉਂਕਿ ਇਹ ਸੰਸਥਾ ਜਿਹੜੀ ਹੈਗੀ ਹੈ, ਖੰਨੇ ਸ਼ਹਿਰ ਦੀ ਸੰਸਥਾ ਹੈ A S High School Management Trust, ਅਤੇ ਇਹਦੇ ਵਿੱਚ ਇੱਕ ਇੱਕ ਐਜੂਕੇਸ਼ਨ ਇੰਸਟੀਟਿਊਟ ਤੋਂ ਸ਼ੁਰੂ ਹੁੰਦੇ ਹੋਏ ਫੈਲਦਾ ਫੈਲਦਾ ਸੱਤ ਐਜੂਕੇਸ਼ਨ ਇੰਸਟੀਟਿਊਟ ਤੱਕ ਸਾਡੇ ਜਿੰਨੇ ਸੀਨੀਅਰ ਪੁਰਾਣੇ ਜਿਹੜੇ ਮੈਂਬਰ ਹੈ ਇਸ ਸੰਸਥਾ ਦੇ ਅਤੇ ਜਿੰਨੇ ਮੈਨੇਜਮੈਂਟ ਦੇ ਆਗੂ ਨੇ ਸ਼ੁਰੂ ਤੋਂ, ਕਿਉਂਕਿ ਪਿਤਾ ਜੀ ਪਿਤਾ ਜੀ ਵੀ ਸੰਨ ਉੱਨੀ ਸੌ ਛਿਆਨਵੇਂ ਦੇ ਆਸ-ਪਾਸ ਮੈਨੇਜਮੈਂਟ ਦੇ ਵਿੱਚ ਸ਼ਾਮਲ ਹੋਏ ਸੀਗੇ ਅਤੇ ਜਦ ਤੋਂ ਸਾਨੂੰ ਵੀ ਇੱਥੇ ਪੜ੍ਹਾਇਆ। ਮੈਂ plus one plus two modern school, A S modern school ਤੋਂ ਕੀਤੀ ਹੈ ਅਤੇ ਮੈਂ ਆਪਣੀ ਬੀਕੌਮ ਏ ਐਸ ਕਾਲਜ ਤੋਂ ਕੰਪਲੀਟ ਕੀਤੀ ਸੀਗੀ। ਪਾਪਾ ਨੇ ਵੀ ਆਰਿਆ ਸਕੂਲ ਦੇ ਵਿੱਚ ਸਟੱਡੀ ਕੀਤੀ ਹੈ, ਆਪਣੀ ਬੀਕੌਮ ਏ ਐਸ ਕਾਲਜ ਤੋਂ ਕੀਤੀ ਸੀ ਅਤੇ ਸਾਡੇ ਸਾਡਾ ਤਾਂ ਬੜਾ ਲਗਾਵ ਹੈ ਇਸ ਇੰਸਟੀਟਿਊਸ਼ਨ ਨਾਲ, ਬੜਾ ਲਗਾਵ।
ਬਿਲਕੁਲ। ਅੱਛਾ, ਜਿਹੜਾ ਤੁਹਾਨੂੰ ਇਹ ਮਤਲਬ ਹੋਇਆ ਵੀ Ellection ਲੜਨੇ ਨੇ, ਤੁਹਾਡੀ ਆਪਣੀ ਚੁਆਇਸ ਸੀ ਜਾਂ ਤੁਹਾਡੇ ਫਾਦਰ ਵੱਲੋਂ ਜਿਹੜਾ ਹੈ ਇਹ ਹੌਸਲਾ ਦਿੱਤੇ ਹੋਏ?
ਨਹੀਂ ਸਰ, ਇੱਦਾਂ ਦੀ ਪ੍ਰੇਰਨਾ ਤਾਂ ਸ਼ੁਰੂ ਤੋਂ ਹੀ ਰਹੀ ਹੈ ਕਿ ਫਾਦਰ ਸਾਹਿਬ ਨੂੰ ਦੇਖਦੇ ਹੋਏ ਪ੍ਰੇਰਨਾ ਸ਼ੁਰੂ ਤੋਂ ਰਹੀ ਹੈ ਕਿ ਆਪ ਵੀ ਯੋਗਦਾਨ ਪਾਉਣ ਲਈ ਕਾਬਿਲ ਬਣਨਾ ਪਹਿਲਾਂ ਤਾਂ। ਅਤੇ ਐਤਕੀ ਪੈਨਲ ਦਾ ਵੀ ਬਹੁਤ ਜ਼ੋਰ ਸੀਗਾ, ਇੱਛਾ ਸੀਗੀ ਵੀ ਐਤਕੀ ਵੀ ਵਿਪਲੇਸ਼ ਨੂੰ ਅੱਗੇ ਕਰਨ ਵਾਸਤੇ ਘਈ ਸਾਹਿਬ ਨਾਲ ਉਹਨਾਂ ਨੇ ਬੜਾ ਜ਼ਿਕਰ ਕੀਤਾ। ਫਿਰ ਘਈ ਸਾਹਿਬ ਨੇ ਹੁਣ ਜ਼ਿੰਮੇਵਾਰੀ ਲਾਈ ਹੈ ਵੀ ਚਲੋ ਅੱਗੇ ਹੁਣ ਵੱਧ ਚੜ੍ਹ ਕੇ ਅੱਗੇ ਜਿੰਨੀ ਐਫਰਟ ਦੇ ਸਕਦੇ ਆ ਗਾਈਡੈਂਸ ਦੇ ਵਿੱਚ ਅਸੀਂ ਜ਼ਰੂਰ ਦੇਵਾਂਗੇ।
ਕਿਸ ਪੈਨਲ ਤੋਂ ਤੁਸੀਂ ਜਿਹੜਾ ਹੈ ਚੁਣਾਵ ਲੜ?
ਵਿਜ਼ਨਰੀ ਪੈਨਲ।
ਅੱਛਾ, ਇੱਕ ਹੋਰ ਹੈ, ਦੇਖੋ ਗੱਲ ਇੱਕ ਹੈ, ਤੁਹਾਡੇ ਫਾਦਰ ਸਾਹਿਬ ਵੀ ਮੈਨੇਜਮੈਂਟ ਦੇ ਵਿੱਚ ਮੈਂਬਰ ਰਹੇ।
ਜੀ ਸਰ।
ਮੈਨੇਜਮੈਂਟ ਦੇ ਵਿੱਚ ਕਦੇ ਕਾਂਗਰਸ ਪੱਖੀ ਲੋਕ ਆਉਂਦੇ ਰਹੇ, ਕਦੇ ਭਾਜਪਾ ਪੱਖੀ ਲੋਕ ਆਉਂਦੇ ਰਹੇ।
ਜੀ।
ਤੁਸੀਂ ਕਿਆ ਚਾਹੁੰਦੇ ਹੋ ਕਿ ਇੱਕ ਸਕੂਲ ਦੇ ਵਿੱਚ ਕਿਹੜੀਆਂ ਐਸੀਆਂ ਕਮੀਆਂ ਨੇ, ਕਿਉਂਕਿ ਕਮੀਆਂ ਤਾਂ ਕੁਛ ਨਾ ਕੁਛ ਰਹਿ ਹੀ ਜਾਂਦੀਆਂ ਨੇ ਜਿਹੜੀ ਮੈਨੇਜਮੈਂਟ ਚਲਾਉਂਦੀ ਹੈ, ਕਿਹੜੀਆਂ ਕਮੀਆਂ ਨੇ ਜਿਹਨੂੰ ਤੁਸੀਂ ਦੂਰ ਕਰਨਾ ਚਾਹੁੰਦੇ ਹੋ ਵੀ ਇਹ ਚੀਜ਼ ਸਕੂਲਾਂ ਦੇ ਕਾਲਜਾਂ ਦੇ ਵਿੱਚ ਹੋਣੀ ਚਾਹੀਦੀ ਹੈ?
ਜੀ। ਜੀ। ਸਰ, ਮੇਰਾ ਮੰਨਣਾ ਹੈ ਬੈਲੈਂਸ ਹੋਣਾ ਚਾਹੀਦਾ ਹੈ, ਕਿਉਂਕਿ ਜੋ ਟਰੈਡੀਸ਼ਨਲ ਵੇਜ਼ ਹੈਗੇ ਹੈ ਐਜੂਕੇਸ਼ਨ ਦੇ, ਜੇ ਉਹਨਾਂ ਨੂੰ ਬਿਲਕੁਲ ਹੀ ਪਿੱਛੇ ਛੱਡ ਦਾਂਗੇ ਤਾਂ ਸ਼ਾਇਦ ਨਾ ਜਨਰੇਸ਼ਨਲ ਗੈਪ ਜਿਹੜਾ ਹੈਗਾ ਉਹ ਕਵਰ ਅਪ ਨਹੀਂ ਹੋ ਸਕਦਾ। ਅਤੇ ਲੇਕਿਨ ਟੈਕਨੋਲੋਜੀ ਜਿੰਨੀ ਐਡਵਾਂਸ ਹੁੰਦੀ ਜਾ ਰਹੀ ਹੈ, ਮੈਨੇਜਮੈਂਟ ਸਿਸਟਮਸ ਇੰਨੇ ਇੰਟਰੋਡਿਊਸ ਹੋ ਰਹੇ ਹੈ, ਦੁਨੀਆ ਆਧੁਨਿਕ ਤੌਰ 'ਤੇ ਇੰਨੀ ਅੱਗੇ ਨਿਕਲ ਚੁੱਕੀ ਹੈ ਕਿ ਐਡੀ ਐਡੀ ਵੱਡੀਆਂ ਸੰਸਥਾ ਬਣ ਗਈਆਂ, ਕਿਸੇ ਕੰਟਰੀ ਦੀ ਇਕੋਨਮੀ ਦੇ ਬਰਾਬਰ ਲੋਕ ਕੰਪਨੀਆਂ ਚਲਾ ਰਹੇ ਨੇ। ਤਾਂ ਉਹਨਾਂ ਨੇ ਅੱਗੇ ਇਹ ਦੁਨੀਆ ਨੂੰ ਦਾਤ ਵੀ ਦਿੱਤੀ ਹੈ ਕਿ ਇਹ ਮੈਨੇਜਮੈਂਟ ਸਿਸਟਮ ਜਿਹੜੇ ਹੈਗੇ ਹੋਰ ਸਟਰੋਂਗ ਕੀਤੇ ਜਾ ਸਕਦੇ ਹੈ। ਤਾਂ ਸਾਡਾ ਇਹ ਵਿਜ਼ਨ ਹੈ ਕਿ ਇਹ ਬੈਲੈਂਸ ਨੂੰ ਬਣਾਈਏ, old tradition with new modernisation ਦੇ ਬੇਸ 'ਤੇ, ਕਿ ਜਿਹੜੇ ਬੱਚੇ ਇੱਥੇ ਪੜ੍ਹਦੇ ਹੈ ਉਹ ਇੰਨੇ ਕਲੈਰਿਟੀ ਨਾਲ ਸਟੱਡੀਜ਼ ਤੋਂ ਬਾਅਦ ਆਪਣੇ ਕਰੀਅਰ ਚੁਣਨ ਵਾਸਤੇ ਜਾਂ ਆਪਣੇ ਕਾਰੋਬਾਰ ਨਾਲ ਜੁੜਨ ਵਾਸਤੇ ਤਿਆਰ ਹੋਣ।
ਕਿ ਸਰ, ਅੱਜ ਦੀ ਜਿਹੜੀ ਜਨਰੇਸ਼ਨ ਹੈ, ਉਹ ਜ਼ਿਆਦਾਤਰ ਪਲੱਸ ਟੂ ਕਰਕੇ ਜਾਂ ਬੀਏ ਕਰਕੇ ਜ਼ਿਆਦਾਤਰ ਜਿਹੜੀ ਸਟੱਡੀ ਵਾਸਤੇ ਫੋਰਨ ਕੰਟਰੀ ਜਾ ਰਹੀ ਹੈ।
ਜੀ ਸਰ। ਜੀ ਸਰ।
ਕੀ ਕਮੀ ਮੰਨਦੇ ਹੋ ਕਿ ਕਿਆ ਸਾਡੇ ਸਕੂਲਾਂ ਮੈਨੇਜਮੈਂਟਾਂ ਦੇ ਵਿੱਚ ਕਮੀ ਹੈ?
ਸਰ, ਮੈਨੇਜਮੈਂਟ 'ਚ ਕਮੀ ਤਾਂ ਨਹੀਂ ਮੈਂ ਕਹਿਣਾ ਚਾਹੁੰਦਾ। ਦੇਖੋ, ਮੈਨੇਜਮੈਂਟ ਦਾ ਕੰਮ ਹੈ ਇੱਕ ਸੰਸਥਾ ਨੂੰ ਸਪੋਰਟ ਕਰਨਾ, ਸੰਸਥਾ ਦਾ ਕੰਮ ਹੈ ਅੱਗੇ ਬੱਚਿਆਂ ਨੂੰ ਪੜ੍ਹਾਉਣਾ, ਉਹ ਤਾਂ ਕੰਮ ਇੱਥੇ ਸੰਸਥਾ 'ਚ ਚੱਲ ਹੀ ਰਿਹਾ। ਬਟ ਉਹ ਇੱਕ ਕ੍ਰਿਸਪ ਹੈ ਵੀ ਵਿਜ਼ਨ ਜਿਹੜਾ ਹੈਗਾ, ਵਿਜ਼ਨ ਦੀ ਕਲੈਰਿਟੀ ਵਾਸਤੇ ਜਿਹੜੀਆਂ ਨਵੀਆਂ ਆਧੁਨਿਕ ਚੀਜ਼ਾਂ ਹੈਗੀਆਂ, ਉਹ ਸ਼ਾਇਦ ਮੈਨੂੰ ਲੱਗਦਾ ਵੀ ਸਾਡੀ ਮੈਨੇਜਮੈਂਟ ਜੇ ਆਪਣੇ ਨਾਲ ਇਹ ਚੀਜ਼ਾਂ ਨੂੰ ਵੀ ਜੋੜ ਕੇ ਅੱਗੇ ਚੱਲੇਗੀ ਤਾਂ ਸਾਡੇ ਸ਼ਾ- ਸਾਡੇ ਸ਼ਹਿਰ ਦੇ ਬੱਚੇ ਅੱਗੇ ਬਹੁਤ ਅੱਗੇ ਨਿਕਲ ਸਕਦੇ ਆ। ਮੇਰੀ ਆਪਣੀ ਸਟੱਡੀਜ਼ ਮੈਂ ਇੱਥੋਂ ਵੀ ਕੀਤੀ ਹੈ, ਬਟ ਇੱਦਾਂ ਨਹੀਂ ਹੈ, ਮੈਨੂੰ ਸਕੂਲਿੰਗ ਦੇ ਤੌਰ ਤੇ ਹੋਸਟਲ ਬੋਰਡਿੰਗ ਸਕੂਲ 'ਚ ਵੀ ਪੜ੍ਹਾਇਆ ਗਿਆ, ਐਡਵਾਂਸ ਸਕੂਲਾਂ 'ਚ ਵੀ ਪੜ੍ਹਾਇਆ ਗਿਆ, ਇੱਥੋਂ ਵੀ ਪੜ੍ਹਾਇਆ ਗਿਆ ਤੇ ਕਾਲਜ ਵੀ ਇੱਥੋਂ ਵੀ ਮੈਂ ਪੜ੍ਹਿਆ ਤੇ ਅੱਗੇ ਐਡਵਾਂਸ ਕਾਲਜਸ 'ਚ ਵੀ ਸਾਨੂੰ ਪੜ੍ਹਾਇਆ ਗਿਆ। ਉਹ ਉਹ ਪਾਪਾ ਨੇ ਬੜੇ ਬੈਲੈਂਸ ਨਾਲ ਸਾਨੂੰ ਜੋੜ ਕੇ ਵੀ ਰੱਖਿਆ ਤੇ ਅੱਗੇ ਵੀ ਬਾਹਰਲਾ ਵੀ ਝਾਕਿਆ, ਦਿਖਾਇਆ ਵੀ ਹਾਂਜੀ ਦੁਨੀਆਦਾਰੀ ਕਿਵੇਂ ਹੁੰਦੀ ਹੈ, ਤੇ ਉਹ ਚੀਜ਼ ਇੱਥੇ ਵੀ ਆਵੇ।
ਹਾਂ, ਮੈਂ ਤੁਹਾਡੀ ਇਹੀ ਗੱਲ ਕਰਨ ਲੱਗਿਆ ਸੀ ਕਿ ਜਿਵੇਂ ਐਡਵਾਂਸ ਤੁਸੀਂ ਕਾਲਜਾਂ ਦੇ ਵਿੱਚ ਪੜ੍ਹੇ ਹੋ, ਅਸੀਂ ਲੋਕ ਵੀ ਪੜ੍ਹੇ ਆ, ਕਿਆ ਅਸੀਂ ਉਹ ਸਟੱਡੀ ਜਿਹੜੀ ਹੈ, ਕੀ ਉਹ ਪੜ੍ਹਾਈ ਅਸੀਂ ਆਪਣੇ ਇਹਨਾਂ ਮੈਨੇਜਮੈਂਟਾਂ ਸਕੂਲਾਂ ਦੇ ਵਿੱਚ ਨਹੀਂ ਲੈ ਕੇ ਆ ਸਕਦੇ?
ਜੀ ਸਰ। ਲਿਆ ਸਕਦੇ।
ਚਾਹੇ ਗ੍ਰਾਂਟ ਮਿਲਦੀ ਹੈ, ਚਾਹੇ ਕੁਝ ਵੀ, ਇੱਥੇ ਵੀ ਤਾਂ ਸਟੱਡੀ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ।
ਲਿਆ ਸਕਦੇ।
ਇਹਦੇ ਵਾਸਤੇ ਤੁਸੀਂ ਤੁਸੀਂ ਤੁਹਾਡੇ ਮਨ 'ਚ ਕੀ ਹੈ ਵੀ ਕਿਆ ਕੁਝ ਕੀਤਾ ਜਾ ਸਕਦਾ?
ਸਰ, ਕਲਚਰ ਜਿਹੜਾ ਹੈਗਾ ਉਹ ਉਹ ਥੋੜ੍ਹਾ ਜਿਹਾ ਅਪਗ੍ਰੇਡ ਕਰਨਾ, ਜੋ ਟ੍ਰੈਡੀਸ਼ਨਲ ਕਲਚਰ ਹੈਗਾ ਉਹਦੇ ਨਾਲ ਨਾਲ ਕੁਛ ਇਹੋ ਜਿਹੀ ਪ੍ਰੇਰਣਾ ਬੱਚਿਆਂ ਨੂੰ ਦੇਣੀ ਚਾਹੀਦੀ ਹੈ। ਪਹਿਲਾਂ ਤਾਂ ਸਪੋਰਟਸ ਹੀ ਹੈ। ਪਹਿਲਾਂ ਪੁਰਾਣੇ ਟਾਈਮਾਂ 'ਚ ਸਪੋਰਟਸ ਨੂੰ ਇੰਨੀ ਤਵੱਜੋ ਐਡੂ ਜਿਹੜੀ ਹੈਗੀ ਇਹਨੂੰ ਮੁੱਦਾ ਨਹੀਂ ਬਣਾਇਆ ਜਾਂਦਾ ਸੀਗਾ। ਬੈਠੇ ਖੋ ਖੋ ਖੇਡਦੀ ਅਸੀਂ ਸੁਣਦੇ ਹਾਂ, ਬਾਸਕਟਬਾਲ ਖੇਡਦੇ ਸੀ, ਸਭ ਆਪਣੇ ਤੌਰ ਤੇ ਖੇਡਦੇ ਸੀ। ਹੁਣ ਤਾਂ ਹੁਣ ਤਾਂ ਮੋਬਾਈਲ ਫੋਨ ਦਾ ਜ਼ਮਾਨਾ ਆ ਗਿਆ ਸਰ, ਏਸੀਆਂ 'ਚ ਅਸੀਂ ਘੁੰਮਦੇ ਫਿਰਦੇ ਹਾਂ ਤੇ ਸਪੋਰਟਸ ਨੂੰ ਫਾਰਮਲ ਵੇ ਦੇ ਵਿੱਚ ਇੰਪੋਰਟੈਂਸ ਦੇਣਾ, ਇਹ ਇੰਸਟੀਟਿਊਟ ਇੰਸਟੀਟਿਊਸ਼ਨ ਦੇ ਵਿੱਚ ਜੇ ਇਹ ਇਹਦੀ ਕੋਈ ਫੈਸਿਲਿਟੀ ਬਣਾਵਾਂਗੇ ਤਾਂ ਹੈਲਥ ਹੈਲਥ ਵਾਈਜ਼ ਜਿਹੜਾ ਬੱਚਾ ਹੈਗਾ ਉਹ ਜ਼ਿਆਦਾ ਸਟਰੋਂਗ ਨਿਕਲੇਗਾ, ਕਾਬਿਲ ਨਿਕਲੇਗਾ।
ਹੂੰ ਗੇਮ ਚੱਲਦੀ ਸੀ। ਇਸ ਇਸ ਹਾਇਰ ਸੈਕੰਡਰੀ ਸਕੂਲ ਦੀ ਗੱਲ ਕਰੀਏ, ਜਦੋਂ ਅਸੀਂ ਲੋਕ ਸੀ ਜਾਂ ਤੁਹਾਡੇ ਪਾਪਾ ਪੜ੍ਹਦੇ ਹੁੰਦੇ ਸੀ ਜਾਂ ਮੈਨੇਜਮੈਂਟ ਦੇ ਮੈਂਬਰ ਰਹੇ, ਇਸ ਹਾਈ ਸਕੂਲ ਪੂਰੀ ਦੁਨੀਆ ਦੇ ਵਿੱਚ ਕਹਿ ਸਕਦੇ ਹਾਂ ਕਿ ਇੱਕ ਮੁਕਾਮ ਰੱਖਦਾ ਸੀ ਸਪੋਰਟਸ ਦੇ ਮਾਮਲੇ 'ਚ, ਚਾਹੇ ਉੱਥੇ ਬਾਕਸਿੰਗ ਦੀ ਗੱਲ ਹੁੰਦੀ ਸੀ, ਚਾਹੇ ਬਾਸਕਟ ਦੀ ਗੱਲ ਹੁੰਦੀ ਸੀ, ਚਾਹੇ ਕ੍ਰਿਕਟ ਦੀ ਗੱਲ ਹੁੰਦੀ ਸੀ, ਤਾਂ ਬੜੇ ਬੜੇ ਜਿਹੜੇ ਜਿਵੇਂ ਬਾਸਕਟਬਾਲ ਦੇ ਵੀ ਬੜੇ ਬੜੇ ਮੈਚ ਜਿਹੜੇ ਹੈ ਘਈ ਸਾਹਿਬ ਦੀ ਅਗਵਾਈ ਦੇ ਵਿੱਚ ਵੀ ਇਹਨਾਂ ਦੀ ਉਹਨਾਂ 'ਚ ਖੇਲੇ ਜਾਂਦੇ ਸੀ।
ਜੀ ਸਰ।
ਲੇਕਿਨ ਅੱਜ ਸਕੂਲ ਜਿਹੜੇ ਨੇ ਨਾ ਕੁਝ ਪਿੱਛੇ ਹੁੰਦੇ ਦਿਖ ਰਹੇ ਨੇ। ਮੈਨੂੰ ਨਹੀਂ ਸਮਝ ਆਉਂਦੀ ਵੀ ਕੀ ਇਹ ਸਕੂਲ ਦੇ ਟੀਚਰਾਂ ਦੀ ਕਮੀ ਹੈ ਜਾਂ ਬੱਚਿਆਂ ਦੇ ਵਿੱਚ ਕੁਝ ਐਸੀ ਜਿਹੜੀ ਹੈ ਲੱਗ ਰਿਹਾ।
ਸਰ, ਬੱਚੇ ਮੈਂ ਤੁਹਾਨੂੰ ਦੱਸ ਰਿਹਾ ਜੀ ਨਾਜ਼ੁਕ ਬਹੁਤ ਹੋ। ਕੁਛ ਅਸੀਂ ਆਪਣੇ ਆਪ ਨੂੰ ਵੀ ਮੰਨਦੇ ਹਾਂ ਵੀ ਉਸ ਦੌਰ 'ਚ ਜਦ ਸਾਨੂੰ ਵੀ ਬਹੁਤ ਫਿਜ਼ੀਕਲੀ ਐਕਟਿਵ ਹੋਣਾ ਚਾਹੀਦਾ ਸੀ, ਕਿਤੇ ਨਾ ਕਿਤੇ ਕਮੀ ਰਹੀ ਕਿ ਹਾਂਜੀ ਸਾਈਕਲ 'ਤੇ ਜਾਣ ਦੀ ਜਗ੍ਹਾ ਮੋਟਰਸਾਈਕਲ ਮਿਲ ਗਏ ਤੇ ਪੜ੍ਹਾਈ ਕਰਨ ਦੀ ਜਗ੍ਹਾ ਜਾਂ।
ਸਮਾਜਿਕ ਤੌਰ ਤੇ ਮੂਹਰੇ ਆਉਣ ਦੀ ਜਗ੍ਹਾ ਅਸੀਂ ਮੋਬਾਈਲ ਫੋਨਾਂ 'ਚ ਕੈਦ ਹੋ ਚੁੱਕੇ ਹਾਂ। ਤਾਂ ਬੱਚੇ ਬੱਚਿਆਂ ਨੂੰ ਫੈਸਿਲਿਟੀਆਂ ਤਾਂ ਦਿੱਤੀਆਂ ਜਾ ਰਹੀਆਂ, ਲੇਕਿਨ ਇੱਕ ਮੋਟੀਵੇਸ਼ਨਲ ਪੁਸ਼ ਵੀ ਦੇਣਾ ਪਏਗਾ। ਕੋਈ ਐਕਸਟਰਾ ਪਰਕਸ ਹੋਣੇ ਹੋਣੇ ਚਾਹੀਦੇ ਬੱਚਿਆਂ ਵਾਸਤੇ ਕਿ ਤਾਂ ਕਿ ਬੱਚੇ ਫਿਜ਼ੀਕਲੀ ਫਿਟ ਰਹਿਣ। ਸਮਾਜ ਅੱਗੇ ਫਿਟ ਤਾਂ ਹੀ ਹੋਣਾ, ਇੰਸਟੀਟਿਊਸ਼ਨਸ ਤੋਂ ਹੀ ਸਾਰਾ ਕੁਝ ਨਿਕਲਣਾ।
ਅੱਛਾ, ਤੁਸੀਂ ਨੌਜਵਾਨ ਹੋ, ਨਵੀਂ ਸੋਚ ਹੈ ਨਾ, ਨਵੀਂ ਸੋਚ ਲੈ ਕੇ ਆਏ ਹੋ। ਅੱਛਾ, ਜਿਵੇਂ ਜਿਹੜੇ ਚੁਣਾਵ ਨੇ, ਹੁਣ ਤੁਸੀਂ ਚੁਣਾਵ ਦੇ ਵਿੱਚ ਕਦਮ ਰੱਖਿਆ ਹੈ, ਕਿੰਨੇ ਕੁ ਔਖੇ ਲੱਗਦੇ ਆ ਚੁਣਾਵ ਇਹ, ਕਿੰਨਾ ਕੁ ਸੰਘਰਸ਼ ਕਰਨਾ ਪੈ ਰਿਹਾ? ਕਿਉਂਕਿ ਚਲੋ ਪਹਿਲਾਂ ਕੁਦਰਤੀ ਇਲੈਕਸ਼ਨ ਥੋੜੇ ਜਿਹੇ ਲੇਟ ਹੋ ਗਏ ਸੀਗੇ, ਕੁਝ ਦਿਨ ਲਾਏ ਵੀ, ਕਿੰਨੇ ਕੁ ਸੰਘਰਸ਼ਮਈ ਇਲੈਕਸ਼ਨ ਨੇ ਜਿਹੜੇ?
ਸਰ, ਜਿਵੇਂ ਕਿ ਮੈਂ ਪਹਿਲੀ ਵਾਰ ਇਹ ਚੁਣਾਵ ਲੜ ਰਿਹਾ, ਮੈਨੂੰ ਨਹੀਂ ਪਤਾ ਇਹ ਔਖੇ ਹੈ ਕਿ ਸੌਖੇ ਹੈ, ਮੇਰੇ ਲਈ ਨਵੇਂ ਹੈ ਤੇ ਇੱਕ ਨਵਾਂ ਐਕਸਪੀਰੀਅੰਸ ਹੈ ਤੇ ਮੈਂ ਬੜਾ ਉਤਸੁਕ ਹਾਂ ਇਸ ਐਕਸਪੀਰੀਅੰਸ ਨੂੰ ਨਿਭਾਉਣ ਵਾਸਤੇ।
ਪਾਪਾ ਦਾ ਕਿੰਨਾ ਕੁ ਸਹਿਯੋਗ ਹੈ?
ਪਾਪਾ ਦੇ ਸਹਿਯੋਗ ਨਾਲ ਹੀ ਅਸੀਂ ਮੂਹਰੇ ਆਏ।
ਪਹਿਚਾਣ ਕਿੱਥੋਂ ਬਣ?
ਪਹਿਚਾਣ ਤਾਂ ਜੀ ਸਾਰੀ ਪਾਪਾ ਤੋਂ ਹੀ ਹੈ।
ਸੋ ਇਹ ਸੀ ਜਿਹੜੇ ਇਲੈਕਸ਼ਨ ਲੜ ਰਹੇ ਨੇ ਘਈ ਸਾਹਿਬ। ਸੋ ਮੈਂ ਹੁਣ ਤੁਹਾਨੂੰ ਇਹਨਾਂ ਦੇ ਫਾਦਰ ਸੰਜੇ ਜੀ ਨਾਲ ਮਿਲਾਉਣ ਜਾ ਰਿਹਾ। ਸੰਜੇ ਘਈ ਜੀ ਜਿਹੜੇ ਕਿ ਮੈਨੇਜਮੈਂਟ ਦੇ ਵਿੱਚ ਬਤੌਰ ਮੈਂਬਰ ਵੀ ਇਹਨਾਂ ਨੇ ਬੜਾ ਤਕੜਾ ਕੰਮ ਕੀਤਾ, ਸਕੂਲਾਂ ਦੇ ਨਾਲ ਅਟੈਚਮੈਂਟ ਰਹੇ, ਵੈਸੇ ਵੀ ਇੰਡਸਟਰੀਸਟ ਨੇ, ਸ਼ਹਿਰ ਦੇ ਵਿੱਚ ਆਪਣੀ ਇਹਨਾਂ ਦੀ ਇੱਕ ਵੱਖਰੀ ਪਹਿਚਾਣ ਹੈ। ਘਈ ਸਾਹਿਬ, ਬੇਟਾ ਚੁਣਾਵ ਲੜ ਰਿਹਾ ਤੁਹਾਡੇ ਤੋਂ ਬਾਅਦ, ਕਹਿੰਦੇ ਹਰ ਇੱਕ ਮਾਂ-ਬਾਪ ਦੀ ਤਮੰਨਾ ਹੁੰਦੀ ਹੈ ਕਿ ਮੇਰੇ ਤੋਂ ਬਾਅਦ, ਮੇਰੇ ਛੱਡਣ ਤੋਂ ਬਾਅਦ ਜਿਹੜੀ ਹੈ ਇਲੈਕਸ਼ਨ ਮੇਰਾ ਬੱਚਾ ਲੜੇ ਜਾਂ ਮੇਰਾ ਬੱਚਾ ਉਸ ਮੁਕਾਮ ਤੇ ਪਹੁੰਚੇ, ਮੇਰੇ ਕਾਰੋਬਾਰ ਨੂੰ ਮੇਰਾ ਬੱਚਾ ਸੰਭਾਲੇ। ਅੱਜ ਤੁਹਾਡੇ ਪਦ ਚਿੰਨ੍ਹ ਤੇ ਚੱਲਦੇ ਹੋਏ ਬੇਟਾ ਚੋਣ ਮੈਦਾਨ ਦੇ ਵਿੱਚ ਉਤਰਿਆ, ਕੈਸਾ ਲੱਗ ਰਿਹਾ ਤੇ ਕੀ ਸਪੋਰਟ ਕਰਦੇ ਹੋ?
ਬੜਾ ਅੱਛਾ ਲੱਗ ਰਿਹਾ ਕਿਉਂਕਿ ਮੈਂ ਖੁਦ ਚਾਰ ਇਲੈਕਸ਼ਨ ਲੜਿਆ ਨੇ ਦੋ ਹਜ਼ਾਰ ਪੰਜ ਤੋਂ ਲੈ ਕੇ, ਸੌਰੀ, ਪਚਾਨਵੇਂ, ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ। ਉਸ ਟਾਈਮ ਤੋਂ ਬਾਅਦ ਹੁਣ ਥੋੜ੍ਹਾ ਫਰਕ ਪੈ ਗਿਆ, ਕਿਉਂਕਿ ਪਹਿਲਾਂ ਤਾਂ ਏ ਐਸ ਮੈਨੇਜਮੈਂਟ ਦਾ ਹੀ ਨਾਂ ਹੁੰਦਾ ਸੀ ਸਾਰੇ ਪਾਸੇ।
ਬਿਲਕੁਲ।
ਚਾਹੇ ਮਾਡਲ ਸਕੂਲ ਹੈ, ਚਾਹੇ ਆਪਣਾ ਪੰਜਾਬ ਐਜੂਕੇਸ਼ਨ ਬੋਰਡ ਨਾਲ ਸੰਬੰਧਿਤ ਹੈ। ਲੇਕਿਨ ਹੁਣ ਸਕੂਲ ਵੀ ਬਹੁਤ ਖੁੱਲ੍ਹ ਗਏ ਅਤੇ ਕੁਛ ਲੋਕ ਵੈਲ ਆਫ ਹੋ ਗਏ, ਕਈ ਬੱਚਿਆਂ ਨੂੰ ਹੋਸਟਲ ਪੜ੍ਹਾਉਣਾ ਪਸੰਦ ਕਰਦੇ ਨੇ।
ਬਿਲਕੁਲ।
ਸੋ ਇਸ ਕਰਕੇ ਕੰਪੀਟੀਸ਼ਨ ਦਾ ਟਾਈਮ ਆ ਗਿਆ, ਤਾਂ ਉਹਦੇ ਲਈ ਜਿਹੜੇ ਮੈਂਬਰ ਹੈ ਪੜ੍ਹੇ ਲਿਖੇ, ਜਿਹਨਾਂ ਨੂੰ ਨੌਲੇਜ ਹੋਵੇ, ਉਹ ਅੱਗੇ ਆਉਣ, ਤਾਂ ਉਹ ਜਿਹੜੀਆਂ ਚੀਜ਼ਾਂ ਉਹਨਾਂ ਨੇ ਆਪ ਸਿੱਖੀਆਂ ਤਾਂ ਉਹ ਅੱਗੇ ਇੱਥੇ ਲੈ ਕੇ ਆਉਣ, ਤਾਂ ਕਿ ਜਿਹੜੇ ਬੱਚੇ ਬਾਹਰ ਜਾਣ ਦੀ ਬਜਾਏ ਇੱਥੇ ਹੀ ਪੜ੍ਹਨ, ਇੱਥੇ ਹੀ ਸਾਰਾ ਕੁਛ ਕਰਨ।
ਉਹ ਬਣ ਗਈ। ਇਹ ਇਹ ਸਰ, ਜਦੋਂ ਤੁਸੀਂ ਚੁਣਾਵ ਲੜਦੇ ਸੀਗੇ, ਕਿਉਂਕਿ ਹੁਣ ਤਾਂ ਵੋਟਾਂ ਵੀ ਜਿਹੜੀਆਂ ਨੇ ਮੇਰੇ ਖਿਆਲ ਲਗਭਗ ਛੇ ਹਜ਼ਾਰ ਦੇ ਕਰੀਬ ਮੈਨੇਜਮੈਂਟ ਦੀਆਂ ਵੋਟਾਂ ਨੇ, ਕਿੰਨੇ ਕੁ ਟਫ ਹੁੰਦੇ ਸੀ ਮੁਕਾਬਲੇ ਉਸ ਟਾਈਮ? ਕੀ ਪਾਰਟੀ ਬਾਜੀ ਉੱਪਰ ਇਲੈਕਸ਼ਨ ਲੜੇ ਜਾਂਦੇ ਸੀਗੇ?
ਨਹੀਂ ਸਰ, ਸਾਡੇ ਟਾਈਮ ਪਾਰਟੀ ਬਾਜੀ ਇੰਨੀ ਨਹੀਂ ਹੁੰਦੀ। ਠੀਕ ਹੈ, ਗਰੁੱਪ ਦੋ ਹੀ ਹੁੰਦੇ ਸੀਗੇ, ਪਰ ਕਦੇ ਅਸੀਂ ਇੱਕ ਦੂਜੇ ਨਾਲ ਇਹ ਨਹੀਂ ਕੀਤਾ। ਇੱਕ ਵਾਰ ਜੋ ਮੈਨੇਜਮੈਂਟ ਬਣ ਗਈ, ਜਿਹਦੀ ਵੀ ਬਣ ਗਈ, ਲੇਕਿਨ ਉਹ ਤੋਂ ਬਾਅਦ ਕੋਆਪਰੇਸ਼ਨ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਹੋਈ।
ਕਦੇ ਨੁਕਤਾਚੀਨੀ ਜਾਂ ਲੱਤ ਘੜੀਸਾ ਵਾਲਾ ਕੰਮ ਨਹੀਂ ਹੋਇਆ ਹੈਗਾ। ਉਹ ਟਾਈਮ ਤੋਂ ਹੁਣ ਟਾਈਮ ਦਾ ਬੜਾ ਫਰਕ ਹੈ।
ਫਰਕ ਹੈ। ਮਤਲਬ ਉਸ ਟਾਈਮ ਤੁਸੀਂ ਜੇ ਵੋਟਰ ਸਾਰਿਆਂ ਨੂੰ ਮਿਲ ਲੈਂਦੇ ਸੀਗੇ, ਪਤਾ ਹੁੰਦਾ ਸੀ ਵੋਟਾਂ ਕਿੱਥੇ ਨੇ, ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਵੀ ਵੋਟਾਂ ਪਈਆਂ ਕਿੱਥੇ ਨੇ।
ਸਰ, ਉਸ ਟਾਈਮ ਪਹਿਲੇ ਇਲੈਕਸ਼ਨ ਤੋਂ ਬਾਅਦ ਪਤਾ ਲੱਗ ਗਿਆ ਸਾਰਾ, ਕਿਉਂਕਿ ਉਸ ਟਾਈਮ ਬੱਤੀ ਤੇਤੀ ਸੌ ਵੋਟ ਹੁੰਦੀ ਸੀ ਤੇ ਆਪਣਾ ਇੱਕ ਵਾਰ ਇਨ ਟੱਚ ਹੋ ਜਾਂਦੇ ਸੀਗੇ। ਉਸ ਤੋਂ ਬਾਅਦ ਤਾਂ ਫਿਰ ਨੈਕਸਟ ਇਲੈਕਸ਼ਨਾਂ ਦੇ ਵਿੱਚ ਕੋਈ ਬਹੁਤ ਜ਼ਿਆਦਾ ਦਿੱਕਤ ਨਹੀਂ ਆਉਂਦੀ ਹੁੰਦੀ ਵੀ ਆਪਾਂ ਨੇ ਉਹਨੂੰ ਨਹੀਂ ਜਾਣਦੇ, ਉਹਨੂੰ ਨਹੀਂ ਜਾਣਦੇ।
ਇਹ ਇਸ ਦਾ ਇੱਕ ਬਹੁਤ ਖਾਸ ਜਿਹੜਾ ਹੈ ਤੁਹਾਡੇ ਨਾਲ ਸ਼ੇਅਰ ਕਰਨਾ ਹੈ, ਉਹ ਤਾਂ ਕਰ ਰਹੇ ਕਿ ਤੁਸੀਂ ਸਕੂਲ ਮੈਨੇਜਮੈਂਟ ਦੇ ਮੈਂਬਰ ਵੀ ਰਹੇ ਹੋ, ਸ਼ਹਿਰ ਦੇ ਵਿੱਚ ਤੁਹਾਡੀ ਆਪਣੀ ਇੱਕ ਪਹਿਚਾਣ। ਸਕੂਲਾਂ ਦੇ ਵਿੱਚ, ਸਕੂਲ ਕਾਲਜਾਂ ਦੇ ਵਿੱਚ ਕਈ ਸਾਹਿਬ ਮਾਸਟਰਾਂ ਦੀਆਂ ਵੋਟਾਂ ਬਣੀਆਂ ਹੋਈਆਂ ਨੇ। ਕੀ ਇਹ ਮਾਸਟਰਾਂ ਦੀਆਂ ਵੋਟਾਂ ਹੋਣੀਆਂ ਚਾਹੀਦੀਆਂ ਜਾਂ ਨਹੀਂ ਹੋਣੀਆਂ ਚਾਹੀਦੀਆਂ? ਕੀ ਕਿਵੇਂ ਤੁਹਾਨੂੰ ਲੱਗਦਾ?
ਦੇਖੋ ਜੀ, ਪਹਿਲਾਂ ਤਾਂ ਸ਼ਾਇਦ ਮਾਸਟਰ ਮਦਨ ਗੋਪਾਲ ਜੀ ਦੇ ਹੁੰਦੇ ਇਹ ਚੀਜ਼ਾਂ ਨਹੀਂ ਸੀਗੀਆਂ, ਲੇਕਿਨ ਬਾਅਦ ਦੇ ਵਿੱਚ ਇਹ ਚੀਜ਼ਾਂ ਆ ਗਈਆਂ। ਚਲੋ, ਇਹ ਗੱਲ ਦਾ ਇਫੈਕਟ ਮੈਂ ਤਾਂ ਕਹਿੰਦਾ ਵੀ ਨਾ ਹੀ ਆਪਾਂ ਜ਼ਿਆਦਾ ਗੱਲ ਕਰੀਏ ਤਾਂ, ਕਿਉਂਕਿ ਹਰ ਬੰਦਾ ਫਿਰ ਇਸ ਗੱਲ ਤੇ ਹਰਟ ਹੁੰਦਾ, ਹਰਟ ਹੁੰਦਾ, ਹਰਟ ਹੁੰਦਾ।
ਚਲੋ ਵੋਟਰ ਨੇ, ਉਹ ਵੀ ਮਤਲਬ ਵੋਟ ਪਾਉਂਦੇ, ਉਹਨਾਂ ਨੂੰ ਵੀ ਅਧਿਕਾਰ ਅਧਿਕਾਰ ਹੈ। ਅੱਛਾ, ਇੱਕ ਹੋਰ, ਕਿਹੜੇ ਕਿਹੜੇ ਤੁਹਾਨੂੰ ਲੱਗਦਾ ਕਿ ਜਦੋਂ ਤੁਸੀਂ ਇਸ ਮੈਨੇਜਮੈਂਟ ਤੋਂ ਸਾਈਡ ਤੇ ਹੋਏ, ਕਿਹੜੇ ਕਿਹੜੇ ਕੰਮਾਂ ਕਰਨ ਦੇ ਵਿੱਚ ਕਮੀਆਂ ਸੀਗੀਆਂ ਜਿਹੜੀਆਂ ਵੀ ਅੱਜ ਪੂਰੀਆਂ ਕੀਤੀਆਂ ਜਾ ਸਕਦੀਆਂ ਨੇ? ਤੁਹਾਡਾ ਬੇਟਾ ਅੱਜ ਚੋਣ ਮੈਦਾਨ ਦੇ ਵਿੱਚ ਹੋਇਆ, ਤੁਹਾਡੇ ਮਨ 'ਚ ਵੀ ਹੋਊਗਾ ਇਹ ਯਾਰ ਕੁਝ ਕਮੀਆਂ ਸੀਗੀਆਂ ਜਿਹਨਾਂ ਨੂੰ ਪੂਰਾ ਕੀਤਾ ਜਾ ਸਕਦਾ।
ਇਹ ਉਹਦੇ ਵਿੱਚ ਕਈ ਕਾਰਨ ਹੈ। ਪਹਿਲਾਂ ਜਿਹੜੇ ਸੀ ਬੱਚੇ ਕੁਛ ਤਾਂ ਕਾਰੋਬਾਰ 'ਚ ਆ ਜਾਂਦੇ ਸੀ, ਕੁਛ ਜੋਬ ਵਗੈਰਾ, ਔਰ ਜੋਬ ਜੋਬ ਆਪਸ਼ਨਸ ਬਹੁਤ ਜ਼ਿਆਦਾ ਸੀਗੀਆਂ, ਤਾਂ ਬੱਚੇ ਨਿਕਲ ਕੇ। ਹੁਣ ਤਾਂ ਇਹ ਪੋਜੀਸ਼ਨ ਹੈ ਤਾਂ ਜੋਬ ਨਹੀਂ ਮਿਲਦੀ, ਬੜਾ ਮੁਸ਼ਕਲ। ਤਾਂ ਹੀ ਜਿਹੜਾ ਤੁਸੀਂ ਕਹਿ ਰਹੇ ਆ ਵੀ ਬੱਚੇ ਕੈਨੇਡਾ ਨੂੰ ਭੱਜੀ ਜਾਂਦੇ, ਹੋਰ ਭੱਜੀ ਜਾਂਦੇ, ਉੱਥੇ ਕੋਈ ਉੱਥੇ ਦੀ ਪੜ੍ਹਾਈ ਕੋਈ ਬਹੁਤ ਜ਼ਿਆਦਾ ਐਕਸਟਰਾ ਨਹੀਂ ਹੈਗੀ।
ਬਹੁਤ
ਜਾਣ ਦਾ ਮਤਲਬ ਇਹੀ ਹੈ ਵੀ ਉੱਥੇ ਲੇਬਰ ਕਰ ਲਾਂਗੇ, ਜੋਬ ਕਰ ਲਾਂਗੇ।
ਹਾਂ ਵੀ ਚਲੋ ਕੁਛ ਹਾਂ ਥੋੜ੍ਹਾ ਜਿਹਾ ਫਰਕ ਹੈ ਇਸ ਚੀਜ਼ ਦਾ ਕਰਕੇ ਨਾਲ। ਅਹ ਸੋ ਘਈ ਸਾਹਿਬ, ਕਿਉਂਕਿ ਸਮਾਂ ਘੱਟ ਹੈ, ਹਰ ਵੋਟਰ ਤੱਕ ਪਹੁੰਚ ਨਹੀਂ ਹੋ ਸਕਦੀ, ਛੇ ਹਜ਼ਾਰ ਵੋਟਰ ਨੂੰ ਮਿਲਣਾ ਬੜਾ ਔਖਾ। ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਾਡੇ Universal News Nation ਨੂੰ, ਕਿਉਂਕਿ ਲਗਭਗ Khanna ਸ਼ਹਿਰ ਸਾਰਾ ਹੀ ਸਾਡੇ ਇਸ ਚੈਨਲ ਦੇ ਨਾਲ ਜੁੜਿਆ ਹੋਇਆ ਹੈ, ਗਰੁੱਪਾਂ ਦੇ ਨਾਲ ਜੁੜਿਆ ਹੋਇਆ ਹੈ। ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਲਾਸਟ ਦੇ ਵਿੱਚ?
ਮੈਂ ਸਾਰੇ ਸਮੂਹ Khanna ਵਾਸੀਆਂ ਨੂੰ ਤੇ ਸਾਡੇ ਜਿਹੜੇ, ਮੈਂ ਵੀ ਮੈਂਬਰ ਹੈ, ਵੋਟਰ ਹੈ, ਮੈਂ ਵੀ ਕਾਫੀ ਦੇਰ ਤੋਂ ਵੋਟ ਕਰਦਾ ਹਾਂ, ਸਾਡੇ ਜਿੰਨੇ ਮਾਨਯੋਗ ਵੋਟਰ ਸਾਹਿਬਾਨ ਨੇ ਉਹਨਾਂ ਨੂੰ ਮੇਰਾ ਇਹ ਮੈਸੇਜ ਹੈ ਜੀ ਕਿ ਇਹ ਸੰਸਥਾਵਾਂ ਜਿਹੜੀਆਂ ਨੇ ਇਹ ਸਾਡੇ ਵਾਸਤੇ ਹੈਰੀਟੇਜ ਇੰਸਟੀਟਿਊਸ਼ਨ ਹੈ। ਇਹ ਸਾਡਾ ਕੁਛ ਨਾ ਜੱਦੀ ਪੁੱਦੀ ਨਾਮ ਹੁੰਦੇ ਆ ਸ਼ਹਿਰ ਦੇ। ਇਹ ਸੰਸਥਾਵਾਂ ਜੱਦੀ ਪੁੱਦੀਆਂ ਨੇ ਸਾਡੀਆਂ, ਸਾਡੇ ਬਜ਼ੁਰਗਾਂ ਨੇ ਬਣਾਈਆਂ ਸੀਗੀਆਂ। ਭਲਾਈ ਵੀ ਬਹੁਤ ਹੋਈ ਹੈ ਤੇ ਅਸੀਂ ਇਹ ਭਲਾਈ ਦੇ ਵਿੱਚ ਤੁਹਾਡਾ ਬੜਾ ਸਹਿਯੋਗ ਚਾਹੁੰਦੇ ਹਾਂ। ਅਸੀਂ ਵੀ ਮੂਹਰੇ ਹੋਏ ਹਾਂ, ਤੁਸੀਂ ਵੀ ਜੀ ਮੂਹਰੇ ਹੋ ਕੇ ਵੋਟ ਜ਼ਰੂਰ ਕਰਿਓ ਤੇ।
ਮੈਂ ਕੋਸ਼ਿਸ਼ ਕਰਾਂਗਾ ਸਮੇਂ ਰਹਿੰਦੇ ਹੋਏ ਜਿੰਨੇ ਸਾਡੇ ਸੂਚੀ ਹੈਗੀ ਹੈ, ਵੋਟਰ ਸੂਚੀ ਹੈ, ਸਾਰਿਆਂ ਨਾਲ ਸੰਪਰਕ 'ਚ ਆਉਣ ਲਈ ਵੀ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅੰਕਲ ਤੁਹਾਡਾ ਵੀ।
ਅਹ ਸ਼ੁਕਰੀਆ ਜੀ। ਸੋ ਇਹ ਸੀ ਸਾਡੇ ਨਾਲ ਘਈ ਸਾਹਿਬ ਜਿਹੜੇ ਇਲੈਕਸ਼ਨ ਲੜ ਰਹੇ ਨੇ, ਸੰਜੇ ਜੀ ਦੇ ਬੇਟੇ। ਔਰ ਮੈਂ ਦੋਸਤੋ ਆਪਣੇ ਮਾਧਿਅਮ ਦੇ ਰਾਹੀਂ ਜਿਹੜਾ ਇੱਕ ਗੱਲ ਕਹਿਣਾ ਚਾਹੁੰਦਾ ਹੈ ਕਿ ਆਓ ਆਪਾਂ ਰਲ ਕੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਈਏ, ਜਿਹੜੇ ਨੌਜਵਾਨ ਪੜ੍ਹੇ ਲਿਖੇ ਨੇ, ਨਵੀਂ ਸੋਚ ਲੈ ਕੇ ਆਏ ਨੇ। ਇੱਕ ਗੋਲ ਹੈ ਇਹਨਾਂ ਦੇ ਕੋਲ ਕੁਝ ਕਰਨ ਦਾ ਕਿ ਅਸੀਂ ਆਪਣੇ ਸਕੂਲ ਮੈਨੇਜਮੈਂਟ ਵਾਸਤੇ, ਆਪਣੇ ਸਕੂਲਾਂ ਕਾਲਜਾਂ ਵਾਸਤੇ ਕੁਝ ਅਜਿਹਾ ਕਰੀਏ ਕਿ ਲੋਕੀ ਯਾਦ ਕਰਨ, ਕਿਉਂਕਿ ਖੰਨੇ ਦੇ ਇਸ ਸਕੂਲਾਂ ਨੂੰ ਦੁਨੀਆ ਭਰ ਤੱਕ ਯਾਦ ਕੀਤਾ ਜਾਂਦਾ ਹੈ। ਇੱਥੋਂ ਬੜੇ ਬੜੇ ਅਫਸਰ ਪੜ੍ਹਾਈ ਕਰਕੇ ਜਿਹੜੇ ਹੈ ਅੱਜ ਬਹੁਤ ਦੂਰ ਦੂਰ ਤੱਕ ਸੈੱਟ ਬੈਠੇ ਨੇ। ਸੋ ਇਹ ਲੋਕਾਂ ਦੇ ਵਿੱਚ, ਇਹ ਨ- ਨਵੀਂ ਜਨਰੇਸ਼ਨ ਦੇ ਵਿੱਚ ਵੀ ਮਨ ਦੇ ਵਿੱਚ ਕੁਝ ਬੁਲਬੁਲੇ ਨੇ ਕਿ ਅਸੀਂ ਆਪਣੇ ਮੈਨੇਜਮੈਂਟ ਵਾਸਤੇ ਕੁਝ ਕਰੀਏ। ਆਓ ਆਪਾਂ ਰਲ ਕੇ ਇਹਨਾਂ ਨੂੰ ਇੱਕ ਮੌਕਾ ਦਈਏ, ਸਟਾਰਟਿੰਗ ਕਰੀਏ ਆਪਾਂ ਨਵੇਂ ਨੌਜਵਾਨਾਂ ਤੋਂ ਜਿਹੜੇ ਚੁਣਾਵ ਲੜ ਰਹੇ ਨੇ, ਕਿਸ ਪਾਰਟੀ ਤੋਂ ਲੜ ਰਹੇ ਨੇ, ਆਪਾਂ ਇਸ ਚੀਜ਼ ਤੋਂ ਥੋੜਾ ਪਰੇ ਹਟੀਏ ਤੇ ਨੌਜਵਾਨਾਂ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਇੱਕ ਜਿਹੜਾ ਹੈ ਮੁਕਾਮ ਦਈਏ ਕਿ ਤੁਸੀਂ ਆਓ ਰਲ ਕੇ ਸਕੂਲ ਮੈਨੇਜਮੈਂਟ ਦੇ ਲਈ ਕੰਮ ਕਰੀਏ। ਸੋ ਦੋਸਤੋ, ਹੁਣ ਲੈਂਦੇ ਹਾਂ ਤੁਹਾਡੇ ਕੋਲੋਂ ਇਜਾਜ਼ਤ ਕਿਸੇ ਨਵੇਂ ਥੀਮ ਦੇ ਨਾਲ। ਨਮਸਕਾਰ, ਜੈ ਹਿੰਦ।